ਗੁਨ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨਾ ਕੋਹ ਨਾਨਕ ਹਰ ਪਜ ਮਨਾ ਜਹਿ ਬਿਦ ਜਲ ਕੋ ਮੀਨਾ ਵਿਖੇਨ ਸਿਓ ਕਾਹੇ ਰਚਿਓ ਮਿਮਖ ਨਾ ਹੋਏ ਉਦਾਸ ਕੋਹ ਨਾਨਕ ਪਜ ਹਰ ਮਨਾ ਪਰ ਨਾ ਜਮਕੀ ਫਾਸ ਦਰਨ जरातन जीत सह नानक पज हर औद जात है बीत विरुद्ध पयो नहीं, काल पहुचो कहो नानक नर बाबरे न पज भगव